ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਵਿੱਚ। ਦੋਸਤੋ, ਪੰਜਾਬ ਵਿੱਚ ਗਰੁੱਪ ਡੀ ਦੀ ਭਰਤੀ ਦੇ ਲਈ ਨਵਾਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਇਹ ਭਰਤੀ ਰੈਗੂਲਰ ਬੇਸਿਸ ਤੇ ਅਨਾਉਂਸ ਕੀਤੀ ਗਈ ਹੈ। ਅਪਲਾਈ ਤੁਸੀਂ ਕਰਨਾ ਹੈ ਜੀ ਆਫਲਾਈਨ। ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੁਆਲੀਫਿਕੇਸ਼ਨ ਕੀ ਹੈ, ਕਿੰਨੀ ਫੀਸ ਲੱਗੇਗੀ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਹਿੱਟ ਕਰੋ ਤਾਂ ਕਿ ਤੁਹਾਨੂੰ ਸਾਡੀ ਲੇਟੈਸਟ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਪਵੇਗੀ। ਇਸ ਐਪਲੀਕੇਸ਼ਨ ਫਾਰਮ ਦਾ ਲਿੰਕ ਜਿਹੜੇ ਵੀ ਕੈਂਡੀਡੇਟ ਨੂੰ ਚਾਹੀਦਾ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦਾ ਹੈ। ਅਸੀਂ ਉਸ ਨੂੰ ਐਪਲੀਕੇਸ਼ਨ ਫਾਰਮ ਪ੍ਰੋਵਾਈਡ ਕਰਵਾ ਦੇਵਾਂਗੇ। ਐਪਲੀਕੇਸ਼ਨ ਫਾਰਮ ਨੂੰ ਫਿਲ ਕਰਕੇ ਤੁਸੀਂ ਕਿੱਥੇ ਸੈਂਡ ਕਰਨਾ ਹੈ, ਇਸ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਐਪਲੀਕੇਸ਼ਨ ਫਾਰਮ ਦੇ ਨਾਲ ਤੁਸੀਂ ਕਿਹੜੇ ਡਾਕੂਮੈਂਟਸ ਅਟੈਚ ਕਰਕੇ ਭੇਜਣੇ ਨੇ, ਕੁਝ ਇਸ ਪ੍ਰਕਾਰ ਨੇ। ਸਭ ਤੋਂ ਪਹਿਲਾਂ ਤੁਸੀਂ ਡੇਟ ਆਫ ਬਰਥ the proof ਲਗਾਉਣਾ ਹੈ, ਫਿਰ ਤੁਸੀਂ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਪ੍ਰੂਫ ਲਗਾਉਣੇ ਨੇ, ਸੈਲਫ ਅਟੈਸਟਡ ਕਾਪੀਜ਼ ਲਗਾਉਣੀਆਂ ਨੇ ਤੁਸੀਂ ਐਪਲੀਕੇਸ਼ਨ ਫਾਰਮ ਦੇ ਨਾਲ। ਜੇਕਰ ਤੁਸੀਂ ਏਜ ਰਿਲੈਕਸੇਸ਼ਨ ਲੈਣੀ ਹੈ, ਫਿਰ ਕਾਸਟ ਸਰਟੀਫਿਕੇਟ ਜਾਂ ਕੈਟਾਗਰੀ ਸਰਟੀਫਿਕੇਟ ਲਗਾਉਣਾ ਹੈ। ਐਕਸਪੀਰੀਅੰਸ ਹੈਗਾ ਤੁਹਾਡੇ ਕੋਲ, ਉਸ ਸਰਟੀਫਿਕੇਟ ਵੀ ਤੁਸੀਂ ਅਟੈਚ ਕਰ ਸਕਦੇ ਹੋ। ਆਇਡੈਂਟੀਟੀ ਪ੍ਰੂਫ ਤੁਸੀਂ ਲਗਾਉਣਾ ਹੈ, ਆਪਣਾ ਆਈਡੀ ਪ੍ਰੂਫ ਕੋਈ ਲਗਾ ਸਕਦੇ ਹੋ। ਫਿਰ ਹੈਗਾ ਤੁਸੀਂ ਦੋ ਪਾਸਪੋਰਟ ਸਾਈਜ਼ ਫੋਟੋਗ੍ਰਾਫ ਲਗਾਉਣੀਆਂ ਨੇ। ਲਗਾ ਕੇ ਆਪਣਾ ਐਪਲੀਕੇਸ਼ਨ ਫਾਰਮ ਤੁਸੀਂ ਭੇਜ ਦੇਣਾ ਹੈ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ। ਤਾਂ ਚਲੋ ਦੋਸਤੋ, ਚਲਦੇ ਹਾਂ ਨੋਟੀਫਿਕੇਸ਼ਨ ਤੇ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਪੋਸਟਾਂ ਦੀ ਡਿਟੇਲ ਵਿੱਚ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਪੋਸਟ ਹੈਗੀ ਆ ਜੀ ਪ੍ਰੋਸੈਸ ਸਰਵਰ ਦੀ ਪੋਸਟ ਆਊਟ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਤਿੰਨ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਜਨਰਲ ਦੀ ਇੱਕ, ਐਸਸੀ ਦੀ ਇੱਕ ਤੇ ਹੈਂਡੀਕੈਪ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ। ਟੋਟਲ ਤਿੰਨ ਪੋਸਟਾਂ। ਸੈਲਰੀ ਜਿਹੜੀ ਹੈ, ਉਹ ਤੁਹਾਨੂੰ ਗਵਰਨਮੈਂਟ ਆਫ ਪੰਜਾਬ ਦੇ ਰੂਲਸ ਦੇ ਅਕੋਰਡਿੰਗ ਦਿੱਤੀ ਜਾਵੇਗੀ। ਦਸਵੀਂ ਤੁਸੀਂ ਪਾਸ ਕੀਤੀ ਹੋਈ ਹੈ, ਨਾਲ ਹੀ ਤੁਹਾਨੂੰ ਪੰਜਾਬੀ ਦੀ ਨੌਲੇਜ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਏਜ ਲਿਮਿਟ ਹੈਗੀ ਹੈ ਜੀ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ। ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਏਜ ਰਿਲੈਕਸੇਸ਼ਨ ਹੈ ਜਿਹੜੀ, ਉਹ Honourable High Court as well as Punjab Government rules ਦੇ ਅਕੋਰਡਿੰਗ ਤੁਹਾਨੂੰ ਏਜ ਰਿਲੈਕਸੇਸ਼ਨ ਹੈ ਜਿਹੜੀ, ਉਹ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਪੀਅਨ ਦੀ। ਇੱਕ ਪੋਸਟ ਆਊਟ ਕੀਤੀ ਗਈ ਹੈ ਜਨਰਲ ਕੈਟਾਗਰੀ ਦੇ ਲਈ। ਸੈਲਰੀ ਜਿਹੜੀ ਪੇ ਅਲਾਉਂਸ ਹੈ, ਉਹ ਤੁਹਾਨੂੰ ਗਵਰਨਮੈਂਟ ਆਫ ਪੰਜਾਬ ਦੇ ਅਕੋਰਡਿੰਗ ਦਿੱਤੇ ਜਾਣਗੇ। ਅੱਠਵੀਂ ਤੁਸੀਂ ਪਾਸ ਕੀਤੀ ਹੋਈ ਹੈ ਪੰਜਾਬੀ ਦੇ ਨਾਲ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ।
ਦੋਸਤੋ, ਇਹ ਹੈਗੀਆਂ ਜੀ ਦੋ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਜੋ ਕਿ ਪੰਜਾਬ ਵਿੱਚ ਆਊਟ ਕੀਤੀਆਂ ਗਈਆਂ ਨੇ। ਦੋਸਤੋ, ਇਹ ਪੋਸਟਾਂ ਰੈਗੂਲਰ ਬੇਸਿਸ ਤੇ ਅਨਾਉਂਸ ਕੀਤੀਆਂ ਗਈਆਂ ਨੇ। ਤੁਹਾਡੇ ਕੋਲ ਨੌਕਰੀ ਲੈਣ ਦਾ ਬਹੁਤ ਵਧੀਆ ਮੌਕਾ ਹੈ। ਤੁਸੀਂ ਇੰਟਰਸਟਿਡ ਹੈਗੇ ਹੋ, ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਲਈ ਅਪਲਾਈ ਕਰੋ। ਸੈਲਫ ਅਟੈਸਟਡ ਕਾਪੀਜ਼ ਤੁਸੀਂ ਲਗਾਉਣੀਆਂ ਨੇ। Proof of qualification, date of birth, reserve category, I D proof ਲਗਾ ਕੇ ਤੁਸੀਂ ਆਪਣੇ ਡਾਕੂਮੈਂਟਸ ਜਿਹੜੇ ਭੇਜ ਦੇਣੇ ਨੇ। ਲਾਸਟ ਡੇਟ ਹੈਗੀ ਹੈ ਜੀ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ, ਸ਼ਾਮ ਪੰਜ ਵਜੇ ਤੱਕ ਤੁਹਾਡੇ ਡਾਕੂਮੈਂਟਸ ਆ ਜਿਹੜੇ ਉਹ ਪਹੁੰਚ ਜਾਣੇ ਚਾਹੀਦੇ ਨੇ। ਉਸ ਤੋਂ ਬਾਅਦ ਜਿਹੜੀ ਐਪਲੀਕੇਸ਼ਨ ਰਿਸੀਵ ਹੋਣਗੀਆਂ, ਉਹਨਾਂ ਨੂੰ ਰਿਜੈਕਟ ਮੰਨਿਆ ਜਾਵੇਗਾ। ਇਹਨਾਂ ਪੋਸਟਾਂ ਦੇ ਲਈ ਸਿੱਧੀ ਇੰਟਰਵਿਊ ਰੱਖੀ ਗਈ ਹੈ। ਪ੍ਰੋਸੈਸ ਸਰਵਰ ਦੀ ਪੋਸਟ ਤੇ ਪੀਅਨ ਦੀਆਂ ਪੋਸਟਾਂ ਦੇ ਲਈ ਛੇ ਮਈ ਦੋ ਹਜ਼ਾਰ ਚੌਵੀ ਤੇ ਤੇਰਾਂ ਮਈ ਦੋ ਹਜ਼ਾਰ ਚੌਵੀ ਤੋਂ ਇੰਟਰਵਿਊ ਜਿਹੜੀ ਉਹ ਸਟਾਰਟ ਹੋਣਗੀਆਂ। ਟਾਈਮਿੰਗ ਜਿਹੜੀ ਹੈ, ਕੈਂਡੀਡੇਟਸ ਦੀ ਲਿਸਟ ਦੇ ਨਾਲ ਇੰਟਰਵਿਊ ਦੀ ਟਾਈਮਿੰਗ ਜਿਹੜੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਜਾਵੇਗੀ। ਦੋਸਤੋ, ਇਹ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। Office of the District and Session Judge Rupnagar ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਅਪਲਾਈ ਤੁਸੀਂ ਕਰਨਾ ਹੈ ਜੀ ਆਫਲਾਈਨ। ਦੋ ਰੀਸੈਂਟ ਪਾਸਪੋਰਟ ਸਾਈਜ਼ ਫੋਟੋਗ੍ਰਾਫ ਲਗਾਉਣੀਆਂ ਨੇ, ਜਿਹਦੇ ਵਿੱਚ ਇੱਕ ਤੁਸੀਂ ਐਪਲੀਕੇਸ਼ਨ ਫਾਰਮ ਦੇ ਉੱਤੇ ਪੇਸਟ ਕਰਨੀ ਹੈ, ਦੂਜੀ ਤੁਸੀਂ ਸਟੈਪਲ ਕਰਕੇ ਐਪਲੀਕੇਸ਼ਨ ਫਾਰਮ ਤੇ ਹੀ ਲਗਾ ਕੇ ਭੇਜਣੀ ਹੈ। ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਲਾਸਟ ਡੇਟ ਹੈਗੀ ਹੈ ਜੀ। ਇਹ ਪੋਸਟਾਂ ਰੈਗੂਲਰ ਬੇਸਿਸ ਤੇ ਅਨਾਉਂਸ ਕੀਤੀਆਂ ਗਈਆਂ ਨੇ। ਇੰਟਰਵਿਊ ਦੀ ਟਾਈਮਿੰਗ ਹੈ ਜਿਹੜੀ, ਉਹ ਤੁਸੀਂ ਰੂਪਨਗਰ ਡਿਸਟ੍ਰਿਕਟ ਕੋਰਟ ਦੀ ਅਫੀਸ਼ੀਅਲ ਸਾਈਟ ਵਿਜ਼ਿਟ ਕਰਕੇ ਚੈੱਕ ਕਰ ਸਕਦੇ ਹੋ। ਇੰਟਰਵਿਊ ਦੇ ਟਾਈਮ ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣੇ ਨੇ। ਕੋਈ ਸੈਪਰੇਟ ਇਨਫੋਰਮੇਸ਼ਨ ਤੁਹਾਨੂੰ ਨਹੀਂ ਦਿੱਤੀ ਜਾਵੇਗੀ ਇੰਟਰਵਿਊ ਦੇ ਰਿਗਾਰਡਿੰਗ। ਇਨਕੰਪਲੀਟ ਐਪਲੀਕੇਸ਼ਨਸ ਹੋਣਗੀਆਂ ਜਿਹੜੀਆਂ, ਉਹਨਾਂ ਨੂੰ ਰਿਜੈਕਟ ਮੰਨਿਆ ਜਾਵੇਗਾ। ਇਨਵੈਲਪ ਦੇ ਉੱਤੇ ਤੁਸੀਂ ਜ਼ਰੂਰ ਮੈਂਸ਼ਨ ਕਰਨਾ ਹੈ ਕਿ ਤੁਸੀਂ ਕਿਹੜੀ ਪੋਸਟ ਲਈ ਅਪਲਾਈ ਕਰ ਰਹੇ ਹੋ, ਪ੍ਰੋਸੈਸ ਸਰਵਰ ਜਾਂ ਪੀਅਨ ਦੇ ਪੋਸਟ ਲਈ। ਜੇ ਤੇ ਤੁਸੀਂ ਸੈਪਰੇਟ ਐਪਲੀਕੇਸ਼ਨ ਫਾਰਮ ਫਿਲ ਕਰਨਾ ਹੈ ਤੇ ਉਸ ਨੂੰ ਸੈਪਰੇਟ ਇਨਵੈਲਪ ਵਿੱਚ ਪਾ ਕੇ ਹੀ ਭੇਜਣਾ ਹੈ, ਜੇਕਰ ਤੁਸੀਂ ਦੋਨਾਂ ਪੋਸਟਾਂ ਲਈ ਅਪਲਾਈ ਕਰਨਾ ਹੈ। ਦੋਸਤੋ, ਇਹ ਹੈਗੀ ਹੈ ਸਾਡੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਡਾਕੂਮੈਂਟ ਤੁਸੀਂ ਭੇਜਣੇ ਨੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਰੂਪਨਗਰ, ਇਸ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਆ ਜਿਹੜੇ ਉਹ ਭੇਜਣੇ ਨੇ। ਅਪਲਾਈ ਕਰਨਾ ਹੈ ਜੀ ਆਫਲਾਈਨ। ਦੋਸਤੋ, ਇਹ ਹੈਗੀ ਸਾਡੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਤੁਸੀਂ ਕਿ- ਕਿਹੜੇ ਜ਼ਿਲ੍ਹੇ ਤੋਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਰਹੇ ਹੋ, ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਤਾਂ ਚਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.